ਦੁਨੀਆ ਦੇ ਵਿੱਚ ਕਿਸੇ ਵੀ ਕੰਟਰੀ ਦਾ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਤੁਸੀਂ ਘਰੇ ਬੈਠੇ ਆਪ ਆਪਣਾ ਵੀਜ਼ਾ ਅਪਲਾਈ ਕਰ ਸਕਦੇ ਹੋ, ਤੁਹਾਨੂੰ ਕਿਸੇ ਏਜੰਟ ਦੀ ਲੋੜ ਨਹੀਂ ਹੈਗੀ। ਆਫਰ ਲੈਟਰ ਕਿਵੇਂ ਅਪਲਾਈ ਕਰਨੀ ਹੈ, ਫੀਸ ਕਿਵੇਂ ਭਰਨੀ ਹੈ, ਜੀਆਈਸੀ ਕਿਵੇਂ ਭਰਨੀ ਆ, ਪੰਜ ਹਜ਼ਾਰ, ਦਸ ਹਜ਼ਾਰ, ਪੰਜਾਹ ਹਜ਼ਾਰ, ਲੱਖ ਰੁਪਏ ਕਿਸੇ ਨੂੰ ਦੇਣ ਦੀ ਲੋੜ ਨਹੀਂ ਹੈਗੀ ਸਿਰਫ ਆਪਣੀ File ਲਵਾਉਣ ਵਾਸਤੇ। ਹਾਂਜੀ, ਆਪਾਂ ਇਸ ਚੈਨਲ ਦੇ ਉੱਪਰ ਡਿਸਕਸ ਕਰਨਾ ਹੈ, ਤੁਹਾਨੂੰ ਦੱਸਣਾ ਹੈ, ਤੁਹਾਨੂੰ ਸਮਝਾਉਣਾ ਹੈ ਕਿ ਤੁਸੀਂ ਆਪਣੀ File ਆਪ ਕਿਵੇਂ ਲਾ ਸਕਦੇ ਹੋ, ਕਿਹੜੀ ਕਿਹੜੀ ਕੰਟਰੀ ਦੇ ਵਿੱਚ ਤੁਸੀਂ ਮਤਲਬ ਆਪਣਾ ਵੀਜ਼ਾ ਆਪ ਅਪਲਾਈ ਕਰ ਸਕਦੇ ਹੋ ਘਰ ਬੈਠੇ। ਆਓ ਮੈਂ ਤੁਹਾਨੂੰ ਦੱਸਦਾ। ਸਭ ਤੋਂ ਪਹਿਲਾਂ ਹੈਗਾ ਕੈਨੇਡਾ। ਕੈਨੇਡਾ ਇਹਦਾ ਚਾਹੇ ਸਟੱਡੀ ਹੋਵੇ, ਚਾਹੇ ਵਿਜ਼ਟਰ ਵੀਜ਼ਾ ਹੋਵੇ, ਤੁਸੀਂ ਆਪਣੀ File ਆਪ ਲਾ ਸਕਦੇ ਹੋ ਘਰੇ ਬੈਠੇ ਬੈਠੇ। ਦੂਜੇ ਨੰਬਰ ਤੇ ਆ ਜਾਂਦੀ ਹੈ ਆਸਟ੍ਰੇਲੀਆ ਕੰਟਰੀ, ਜਿੱਥੇ ਬੱਚਿਆਂ ਦਾ ਸਭ ਤੋਂ ਵੱਧ ਰੁਝਾਨ ਹੁੰਦਾ ਜਾਣ ਦਾ, ਆਸਟ੍ਰੇਲੀਆ। ਫਿਰ ਯੂਕੇ, ਫਿਰ ਯੂ ਐਸ ਏ। ਇਹਨਾਂ ਸਾਰੀਆਂ ਹੀ ਕੰਟਰੀਆਂ ਦੇ ਵਿੱਚ ਇਹ ਤੋਂ ਬਾਅਦ ਜੇ ਕਿਸੇ ਬੱਚੇ ਨੇ ਯੂਰਪ ਜਾਣਾ ਤਾਂ ਉਹ ਵੀ ਅਪਲਾਈ ਆਪਾਂ ਕਰ ਸਕਦੇ ਹਾਂ। ਕਿਵੇਂ, ਸਟੈਪ ਬਾय ਸਟੈਪ ਤੁਹਾਨੂੰ ਸਾਰੀਆਂ ਚੀਜ਼ਾਂ ਇਹਦੇ ਉੱਪਰ ਮਿਲ ਜਾਣਗੀਆਂ। ਟਿਊਟੋਰੀਅਲ ਜੋ ਵੀ ਹੋਣਗੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੈਨਲ ਦੇ ਉੱਪਰ ਮਿਲ ਜਾਣਗੇ। ਸਟੱਡੀ ਵੀਜ਼ਾ ਹੋ ਗਿਆ ਮੇਨਲੀ ਤੇ ਵਿਜ਼ਟਰ ਹੋ ਗਿਆ। ਇਹ ਦੋ ਵੀਜ਼ੇ ਬਹੁਤ ਇੰਪੋਰਟੈਂਟ ਹੁੰਦੇ ਆ, ਜਿਨ੍ਹਾਂ ਬਾਰੇ ਆਪਾਂ ਨੂੰ ਨੌਲੇਜ ਹੋਣੀ ਚਾਹੀਦੀ ਹੈ ਜਾਂ ਆਪਾਂ ਅਪਲਾਈ ਕਰਦੇ ਹਾਂ। ਅਕਸਰ ਹੀ ਆਪਾਂ ਸੁਣਦੇ ਰਹੇ ਨੇ ਆਪਣੇ ਭੈਣ ਭਾਈਆਂ ਤੋਂ, ਆਪਣੇ ਰਿਸ਼ਤੇਦਾਰਾਂ ਤੋਂ, ਆਪਣੇ ਕਲਾਸਮੇਟਸ ਤੋਂ ਜਾਂ ਆਪਣੇ ਫਰੈਂਡ ਸਰਕਲ ਦੇ ਵਿੱਚੋਂ ਕਿ ਉਹ ਸਟੱਡੀ ਵੀਜ਼ਾ ਤੇ ਚੱਲ ਗਿਆ, ਉਹ ਵਿਜ਼ਟਰ ਵੀਜ਼ਾ ਤੇ ਚੱਲ ਗਿਆ। ਆਪਾਂ ਅਕਸਰ ਇਹ ਗੱਲਾਂ ਬਾਤਾਂ ਸੁਣਦੇ ਰਹਿੰਦੇ ਹਾਂ, ਪਰ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਅਪਲਾਈ ਕਿਵੇਂ ਕਰਨਾ। ਆਪਾਂ ਹੀ ਕਰਦੇ ਹਾਂ ਕਿ ਚੱਕਦੇ ਹਾਂ ਫੋਨ, ਵੇਖਦੇ ਹਾਂ ਇੰਸਟਾਗ੍ਰਾਮ ਤੇ ਰੀਲ ਕਿਹਦੀ ਚੱਲ ਰਹੀ ਹੈ, ਤਾਂ ਉਹਦੇ ਦਫ਼ਤਰ ਆਪਾਂ ਚਲੇ ਜਾਂਦੇ ਹਾਂ। ਤਾਂ ਆਪਾਂ ਨੂੰ ਜਿਹੜਾ ਵੀ ਏਜੰਟ ਮਿਲਦਾ ਤਾਂ ਉਹ ਆਪਣੀ ਫੀਸ ਰੱਖ ਦਿੰਦਾ, ਪੰਜਾਹ ਹਜ਼ਾਰ ਲਊਂਗਾ, ਲੱਖ ਰੁਪਏ ਲਊਂਗਾ, ਦੋ ਲੱਖ ਰੁਪਏ ਲਊਂਗਾ, ਮੈਨੂੰ ਇੰਨੇ ਪੈਸੇ ਦੇ ਦਿਓ ਤਾਂ ਤੁਹਾਡਾ ਵੀਜ਼ਾ ਮੈਂ ਅਪਲਾਈ ਕਰ ਦੂੰਗਾ। ਤੁਹਾਨੂੰ ਕੁਛ ਨਹੀਂ ਕਰਨ ਦੀ ਲੋੜ ਪੈਣੀ, ਬਸ ਜਿਹੜੇ ਜਿਹੜੇ ਮੈਂ ਡਾਕੂਮੈਂਟ ਤੁਹਾਨੂੰ ਕਹਿ ਰਿਹਾ ਉਹ ਤੁਸੀਂ ਮੈਨੂੰ ਦੇਣੇ ਆ। ਪਰ ਮੈਂ ਤੁਹਾਨੂੰ ਕਹਿ ਰਿਹਾ ਕਿ ਕਿਸੇ ਨੂੰ ਇੱਕ ਰੁਪਈਆ ਦੇਣ ਦੀ ਲੋੜ ਨਹੀਂ ਹੈਗੀ, ਤੁਸੀਂ ਘਰੇ ਬੈਠੇ ਬੈਠੇ ਆਪਣੀ File ਆਪ ਅਪਲਾਈ ਕਰ ਸਕਦੇ ਹੋ। ਬਸ ਤੁਹਾਡੇ ਕੋਲ ਕੀ ਹੋਣਾ ਚਾਹੀਦਾ ਕਿ ਪ੍ਰੋਪਰ ਗਾਈਡੈਂਸ ਨੰਬਰ ਇੱਕ, ਦੂਜੇ ਨੰਬਰ ਤੇ ਅੱਛਾ ਇੰਟਰਨੈਟ, ਤੀਜੇ ਨੰਬਰ ਤੇ ਵਧੀਆ ਕੋਈ ਨਾ ਕੋਈ ਸਿਸਟਮ ਹੋਵੇ। ਇਹ ਤਿੰਨ ਚੀਜ਼ਾਂ ਰਿਕੁਆਇਰਡ ਨੇ ਕਿ ਤੁਸੀਂ ਘਰੇ ਬੈਠੇ ਬੈਠੇ ਆਪਦਾ ਆਪ ਵੀਜ਼ਾ ਅਪਲਾਈ ਕਰ ਸਕਦੇ ਹੋ। ਕੋਈ ਵੱਡੀ ਗੱਲ ਨਹੀਂ ਹੈਗੀ, ਕੋਈ ਜੱਗੋ ਤੇਰਵੀਂ ਗੱਲ ਨਹੀਂ ਹੈਗੀ ਕਿ ਆਪਾਂ ਨੂੰ ਪਤਾ ਹੀ ਨਹੀਂ ਜਾਂ ਕੋਈ File ਦੇ ਵਿੱਚ ਕੋਈ ਗਲਤੀ ਹੋ ਗਈ ਤਾਂ ਕੀ ਹੋਊਗਾ, ਜਾਂ ਕੋਈ ਬੈਨ ਨਾ ਲੱਗ ਜੇ ਜਾਂ ਕੁਛ ਉਹੋ ਜਿਹੀ File ਨਾ ਖਰਾਬ ਹੋ ਜੇ। ਇਹੋ ਜਿਹਾ ਕੁਛ ਵੀ ਨਹੀਂ ਹੁੰਦਾ, ਇਹੋ ਜਿਹਾ ਕੁਛ ਵੀ ਨਹੀਂ ਹੁੰਦਾ। ਬਸ ਤੁਸੀਂ ਕੀ ਕਰਨਾ, ਇੱਕ ਕੋਸ਼ਿਸ਼ ਕਰਨੀ ਹੈ ਕਿ ਆਪ ਕਿਵੇਂ File ਲਾ ਸਕਦੇ ਹੋ। ਜਿਵੇਂ ਸਾਡਾ ਮਿਸ਼ਨ ਹੈ ਯੂਐਲਓ ਦਾ, ਸਪੀਕਰ ਸਿੰਘ ਦਾ ਮਿਸ਼ਨ ਹੈ ਕਿ ਅਸੀਂ ਹਰ ਇੱਕ ਘਰ ਘਰ ਦੇ ਵਿੱਚ ਸਿਖਾ ਦੇਣਾ ਕਿ ਤੁਸੀਂ ਆਪਣੀ File ਕਿਵੇਂ ਲਾ ਸਕਦੇ ਹੋ। ਤਾਂ ਇਸੇ ਤਰ੍ਹਾਂ ਦੋਸਤੋ ਅਸੀਂ ਇਸ ਮਿਸ਼ਨ ਦੇ ਉੱਪਰ ਬਰਕਰਾਰ ਆ। ਅਸੀਂ ਤੁਹਾਨੂੰ ਵੀਡੀਓਜ਼ ਭੇਜਦੇ ਰਵਾਂਗੇ, ਸੈਂਡ ਕਰਦੇ ਰਵਾਂਗੇ, ਸੋ that ਕਿ ਤੁਹਾਨੂੰ ਪਤਾ ਲੱਗਦਾ ਰਹੇ ਕਿ ਤੁਸੀਂ ਆਪਦਾ ਜਿਹੜਾ ਹੈਗਾ ਸਟੈਪ ਬਾय ਸਟੈਪ ਕਿਵੇਂ ਅਪਲਾਈ ਕਰ ਸਕਦੇ ਹੋ ਵੀਜ਼ਾ। ਠੀਕ ਹੈ, ਹਰ ਇੱਕ ਚੀਜ਼ A to Z ਜੋ ਵੀ ਸਟੈਪ ਹੋਊਗਾ, ਚਾਹੇ ਉਹ ਨਿੱਕਾ ਚਾਹੇ ਵੱਡਾ, ਚਾਹੇ ਉਹ ਡਾਕੂਮੈਂਟਸ ਦੇ ਰਿਗਾਰਡਿੰਗ ਹੈ, ਚਾਹੇ ਉਹ ਡਾਕੂਮੈਂਟਸ ਦੇ ਰਿਗਾਰਡਿੰਗ ਹੈ, ਚਾਹੇ ਉਹ ਫਾਰਮਸ ਦੇ ਰਿਗਾਰਡਿੰਗ ਹੈ, ਚਾਹੇ ਉਹਨੂੰ ਅਪਲੋਡ ਕਰਨਾ ਆਪਾਂ ਭਰ ਫਿਲ ਕਰਕੇ, ਚਾਹੇ ਆਪਾਂ ਫੀਸ ਪੇ ਕਰਨੀ ਹੈ, ਜਿਹੜੀ ਐਮਬੈਸੀ ਦੀ ਫੀਸ ਹੁੰਦੀ ਹੈ, ਚਾਹੇ ਉਹ ਵਿਜ਼ਟਰ ਵੀਜ਼ਾ ਵਾ, ਚਾਹੇ ਉਹ ਸਟੱਡੀ ਵੀਜ਼ਾ ਵਾ, ਫੀਸ ਕਿਵੇਂ ਪੇ ਕਰ ਸਕਦੇ ਆ। ਬੱਚਿਆਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਆਪਾਂ ਫੀਸ ਕਿਵੇਂ ਪੇ ਕਰਨੀ ਹੈ। ਕਈਆਂ ਕਈ ਕਹਿੰਦੇ, ਸਰ ਸਾਡੇ ਤੋਂ ਕੈਸ਼ ਲੈ ਲਓ, ਆਪ ਪੇ ਕਰ ਦਿਓ, ਸਾਨੂੰ ਕ੍ਰੈਡਿਟ ਕਾਰਡ ਦਾ ਪਤਾ ਨਹੀਂ ਹੈਗਾ, ਆਨਲਾਈਨ ਕਿਵੇਂ ਮਤਲਬ ਉਹਨੂੰ ਔਨ ਕਰਨਾ, ਕਿਵੇਂ ਨਹੀਂ ਕਰਨਾ, ਕੱਖ ਨਹੀਂ ਪਤਾ ਹੈਗਾ। ਪਰ ਜੇ ਤੁਸੀਂ ਮੇਰੀ ਵੀਡੀਓਜ਼ ਦੇਖੋਗੇ, ਤੁਹਾਨੂੰ ਬੜੇ ਅੱਛੇ ਤਰੀਕੇ ਨਾਲ ਮੈਂ ਸਮਝਾਉਂਗਾ ਸਟੈਪ ਬਾय ਸਟੈਪ ਡਿਟੇਲ ਦੇ ਵਿੱਚ ਕਿ ਤੁਸੀਂ ਆਪਣਾ ਵੀਜ਼ਾ ਕਿਵੇਂ ਅਪਲਾਈ ਕਰ ਸਕਦੇ ਹੋ ਘਰੇ ਬੈਠੇ ਬੈਠੇ, ਚਾਹੇ ਉਹ ਸਟੱਡੀ ਵੀਜ਼ਾ, ਚਾਹੇ ਉਹ ਵਿਜ਼ਟਰ ਵੀਜ਼ਾ, ਚਾਹੇ ਕੋਈ ਹੋਰ ਵੀਜ਼ਾ। ਆਪਾਂ ਪੀਆਰ ਦੀ ਵੀ ਗੱਲ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਵਰਕ ਪਰਮਿਟ ਤੁਸੀਂ ਕਿਵੇਂ ਅਪਲਾਈ ਕਰ ਸਕਦੇ ਹੋ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤਾਂ ਸਾਰੀਆਂ ਸਾਰੀਆਂ ਵੀਡੀਓਜ਼ ਤੁਹਾਨੂੰ ਇਸੇ ਚੈਨਲ ਦੇ ਉੱਪਰ ਮਿਲਣਗੀਆਂ। ਸਾਡਾ ਚੈਨਲ U L O education subscribe ਕਰ ਲਓ। ਜੇ ਸਬਸਕ੍ਰਾਈਬ ਕੀਤਾ ਹੋਊਗਾ ਤਾਂ ਹੀ ਤੁਹਾਨੂੰ ਵੀਡੀਓਜ਼ ਤੁਹਾਡੇ ਕੋਲ ਪਹੁੰਚਣਗੀਆਂ, ਨਹੀਂ ਤਾਂ ਤੁਹਾਨੂੰ ਪਤਾ ਹੀ ਨਹੀਂ ਹੋਣਾ ਕਿ ਵੀਡੀਓਜ਼ ਕਿੱਥੇ ਪੈ ਰਹੀਆਂ, ਕਿੱਥੇ ਨਹੀਂ ਪੈ ਰਹੀਆਂ। ਇੱਕ ਵਾਰ ਸਬਸਕ੍ਰਾਈਬ ਕਰਕੇ ਰੱਖੋ, ਉਸ ਤੋਂ ਬਾਅਦ ਤੁਹਾਡੇ ਕੋਲ ਵੀਡੀਓਜ਼ ਲਗਾਤਾਰ ਆਉਂਦੀਆਂ ਰਹਿਣਗੀਆਂ। ਤੁਸੀਂ ਸਟੈਪ ਬਾय ਸਟੈਪ ਵੇਖਦੇ ਰਹੋ ਤਾਂ ਕਿ ਤੁਹਾਨੂੰ ਅਵੇਅਰਨੈਸ ਮਿਲਦੀ ਰਹੇ। ਜਦੋਂ ਵੀਜ਼ਾ ਅਪਲਾਈ ਕਰਨਾ ਤਾਂ ਉਵੇਂ ਅਪਲਾਈ ਕਰਕੇ ਬਿਨਾਂ ਪੈਸੇ ਦਿੱਤੇ ਕਿਸੇ ਨੂੰ ਆਪਦਾ ਤੁਸੀਂ ਬਾਹਰ ਜਾ ਸਕਦੇ ਹੋ। ਆਪਣੀ File ਆਪ ਲਾਉਣਾ ਸਿੱਖੋ, ਚਾਹੇ ਕੈਨੇਡਾ, ਚਾਹੇ ਯੂਕੇ, ਚਾਹੇ ਆਸਟ੍ਰੇਲੀਆ, ਚਾਹੇ ਯੂ ਐਸ ਏ। ਹੁਣ ਤੁਹਾਨੂੰ ਕਿਸੇ ਵੀ ਏਜੰਟ ਦੀ ਲੋੜ ਨਹੀਂ ਹੈਗੀ। ਤੁਸੀਂ ਆਪਣੀ File ਘਰ ਬੈਠੇ ਆਪ ਲਗਾ ਸਕਦੇ ਹੋ, ਆਪਣੇ ਫੋਨ ਤੋਂ, ਆਪਣੇ ਲੈਪਟਾਪ ਤੋਂ, ਆਪਣੇ ਕੰਪਿਊਟਰ ਤੋਂ ਆਪਣੀ File ਆਪ ਲਾਉਣਾ ਸਿੱਖੋ। ਚਾਹੇ ਤੁਸੀਂ ਸਟੱਡੀ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਚਾਹੇ ਤੁਸੀਂ ਵਿਜ਼ਟਰ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਚਾਹੇ ਤੁਸੀਂ ਹੋਰ ਕਿਸੇ ਕੈਟਾਗਰੀ ਦਾ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਦੁਨੀਆ ਦੇ ਵਿੱਚ ਕਿਸੇ ਵੀ ਕੰਟਰੀ ਦਾ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਤੁਸੀਂ ਘਰੇ ਬੈਠੇ ਆਪ ਆਪਣਾ ਵੀਜ਼ਾ ਅਪਲਾਈ ਕਰ ਸਕਦੇ ਹੋ। ਤੁਹਾਨੂੰ ਕਿਸੇ ਏਜੰਟ ਦੀ ਲੋੜ ਨਹੀਂ ਹੈਗੀ, ਕਿਸੇ ਦੇ ਦਫ਼ਤਰ ਜਾਣ ਦੀ ਲੋੜ ਨਹੀਂ ਹੈਗੀ, ਕਿਸੇ ਦੇ ਮਿੰਨਤਾਂ ਤਰਲੇ ਕਰਨ ਦੀ ਲੋੜ ਨਹੀਂ ਹੈਗੀ। ਘਰ ਬੈਠੇ ਆਪਣੀ File ਆਪ ਲਾਉਣਾ ਸਿੱਖੋ। ਤੁਸੀਂ ਮੇਰੇ ਪਿੱਛੇ ਟਾਈਟਲ ਦੇਖ ਰਹੇ ਹੋ, ਆਪਣੀ File ਆਪ ਲਾਉਣਾ ਸਿੱਖੋ। ਦੋਸਤੋ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਇਸ ਮੁੱਦੇ ਉੱਪਰ ਗੱਲ ਕਰਨੀ ਹੈ ਕਿ ਤੁਸੀਂ ਕਿਹੜੀ ਕਿਹੜੀ ਕੰਟਰੀ ਤੇ ਕਿਹੜੀ ਕਿਹੜੀ ਕੰਟਰੀ ਦਾ ਕਿਵੇਂ ਕਿਵੇਂ ਆਪਣਾ ਵੀਜ਼ਾ ਆਪ ਅਪਲਾਈ ਕਰ ਸਕਦੇ ਹੋ। ਸਭ ਤੋਂ ਪਹਿਲਾਂ ਸਾਡੇ ਚੈਨਲ U L O education ਨੂੰ ਸਬਸਕ੍ਰਾਈਬ ਕਰ ਲਓ, ਸੋ that ਕਿ ਜਿਵੇਂ ਵੀ ਮੈਂ ਅੱਗੇ ਪਾਰਟ ਇੱਕ, ਪਾਰਟ ਦੋ, ਤਿੰਨ, ਚਾਰ, ਪੰਜ ਜਿੰਨੇ ਵੀ ਪਾਰਟ ਬਣਨਗੇ, Canada, U K, U S A, Australia, Europe, Arab, ਜਿੰਨੀਆਂ ਵੀ ਕੰਟਰੀਜ਼ ਹੈਗੀਆਂ ਨੇ, ਹਰ ਇੱਕ ਕੰਟਰੀ ਦੇ ਪਾਰਟ ਇਸ ਚੈਨਲ ਦੇ ਉੱਪਰ ਤੁਹਾਨੂੰ ਮਿਲਣਗੇ ਕਿ ਤੁਸੀਂ ਕਿਹੜੀ ਕੰਟਰੀ ਦਾ ਕਿਵੇਂ step by step visa apply ਕਰ ਸਕਦੇ ਹੋ ਵਿਦ ਪ੍ਰੋਪਰ ਗਾਈਡੈਂਸ। ਤਾਂ ਸਾਡੇ ਚੈਨਲ U L education ਨੂੰ ਸਬਸਕ੍ਰਾਈਬ ਕਰ ਲਓ। ਮੈਂ ਨਿਸ਼ਾਨ ਸਿੰਘ ਇਦਾਂ ਦੀ ਵੀਡੀਓਜ਼ ਇਸੇ ਚੈਨਲ ਦੇ ਉੱਪਰ ਹਮੇਸ਼ਾ ਲੈ ਕੇ ਆਉਂਦਾ ਰਹੂੰਗਾ, ਜੇ ਤੁਸੀਂ ਸਾਨੂੰ ਸਪੋਰਟ ਕਰੋਗੇ। ਤਾਂ ਆਓ ਆਪਾਂ ਗੱਲਬਾਤ ਕਰਦੇ ਹਾਂ ਕਿ ਆਪਾਂ ਕਿਹੜੀ ਕਿਹੜੀ ਚੀਜ਼ ਜਿਹੜੀ ਹੈਗੀ ਆ ਆਉਣ ਵਾਲੇ ਸਮੇਂ ਦੇ ਵਿੱਚ ਡਿਸਕਸ ਕਰਨੀ ਹੈ। ਆਓ ਜੀ, ਆਪਾਂ ਇਸ ਵੀਡੀਓ ਵਿੱਚ ਡਿਸਕਸ ਕਰਨਾ ਹੈ ਕਿ ਸਟੱਡੀ ਵੀਜ਼ਾ, ਆਪਾਂ ਕਿਵੇਂ ਅਪਲਾਈ ਕਰ ਸਕਦੇ ਹਾਂ step to step, step by step. Step by step ਦਾ ਮਤਲਬ ਇਹ ਹੁੰਦਾ ਕਿ ਮੈਂ ਇਹ ਨਹੀਂ ਹੈਗਾ ਕਿ ਕੋਈ ਨਿੱਕੀ ਜਿਹੀ ਵੀਡੀਓ ਪਾ ਕੇ, ਛੋਟੀ ਜਿਹੀ ਵੀਡੀਓ ਪਾ ਕੇ, ਵਿਊ ਲੈਣ ਦੇ ਮਾਰੇ ਨੇ ਵੀਡੀਓ ਪਾਤੀ ਤੇ ਉਹਦੇ ਬਾਅਦ ਮੈਂ ਦੱਸਿਆ ਹੈ ਨਹੀਂ ਪ੍ਰੋਪਰ, ਤੁਸੀਂ ਵੇਖਿਆ, ਤੁਹਾਨੂੰ ਕੁਝ ਕੱਢਣ ਪਾਉਣ ਨੂੰ ਮਿਲਿਆ ਨਹੀਂ, ਬਾਈ ਤੁਸੀਂ ਕਹਿਣਾ ਕਿ ਸਾਨੂੰ ਸਰ ਤਾਂ ਸਾਨੂੰ ਉਹੀ ਝੂਠ ਜਿਹੀ ਮਾਰੀ ਗਏ। ਮੈਂ ਪ੍ਰੋਪਰ ਸਟੈਪ ਬਾय ਸਟੈਪ ਤੁਹਾਨੂੰ ਸਮਝਾਉਣਾ ਹੈ ਕਿ ਤੁਸੀਂ ਕਿੱਦਾਂ ਹਰ ਇੱਕ ਚੀਜ਼ ਆਪ ਅਪਲਾਈ ਕਰ ਸਕਦੇ ਹੋ। ਸਟੈਪ ਬਾय ਸਟੈਪ ਦਾ ਮਤਲਬ ਹੁੰਦਾ ਕਿ ਸਭ ਤੋਂ ਪਹਿਲਾ ਸਟੈਪ ਕੀ ਹੋਊਗਾ, ਫਿਰ ਅਗਲਾ ਸਟੈਪ ਕੀ ਹੋਊਗਾ, ਉਦੋਂ ਅਗਲਾ ਸਟੈਪ ਕੀ ਹੋਊਗਾ, ਸੋ that ਕਿ ਤੁਹਾਨੂੰ ਕਿਸੇ ਵੀ ਸਟੈਪ ਦੇ ਉੱਪਰ ਕੋਈ ਤੰਗੀ ਨਾ ਆਵੇ, ਕੋਈ ਪਰੇਸ਼ਾਨੀ ਨਾ ਆਵੇ। ਤੁਹਾਨੂੰ ਹਰ ਇੱਕ ਚੀਜ਼ ਪ੍ਰੋਪਰ ਇਸ ਚੈਨਲ ਦੇ ਉੱਪਰ ਇਸ ਵੀਡੀਓ ਦੇ ਵਿੱਚ ਮਿਲੇਗੀ ਜਾਂ ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਪ੍ਰੋਪਰ ਗੱਲਬਾਤ ਕਰਾਂਗੇ। ਸਟੱਡੀ ਵੀਜ਼ਾ ਹੋ ਗਿਆ, ਵਿਜ਼ਟਰ ਵੀਜ਼ਾ ਹੋ ਗਿਆ। ਆਪਾਂ ਕਿਸੇ ਵੀ ਕੰਟਰੀ ਜਾਂਦੇ ਆ ਤਾਂ ਆਪਣੇ ਇਹ ਦੋ ਵੀਜ਼ੇ ਇੰਪੋਰਟੈਂਟ ਹੁੰਦੇ ਆ, ਚਾਹੇ ਸਟੱਡੀ ਵੀਜ਼ਾ ਚਾਹੇ ਵਿਜ਼ਟਰ ਵੀਜ਼ਾ। ਆਪਾਂ ਇਹਨਾਂ ਦੋ ਵੀਜ਼ਿਆਂ ਦੇ ਉੱਪਰ ਕਿਸੇ ਵੀ ਕੰਟਰੀ ਦੇ ਵਿੱਚ ਟਰੈਵਲ ਕਰ ਸਕਦੇ ਹਾਂ। ਜੇ ਆਪਾਂ ਸ਼ਾਰਟ ਟਰਮ ਵਾਸਤੇ ਟਰੈਵਲ ਕਰਨਾ ਤਾਂ ਵਿਜ਼ਟਰ ਵੀਜ਼ਾ ਹੁੰਦਾ, ਤੇ ਜੇ ਆਪਾਂ ਲੰਮੇ ਸਮੇਂ ਵਾਸਤੇ ਟਰੈਵਲ ਕਰਨਾ ਜਾਂ ਪੜ੍ਹਨਾ ਜਾਂ ਆਪਾਂ ਕੋਈ ਆਪਦਾ ਕਰੀਅਰ ਪਲਾਨ ਕਰ ਰਹੇ ਹਾਂ, ਸੈਟਲਮੈਂਟ ਪਲਾਨ ਕਰ ਰਹੇ ਹਾਂ ਦੂਜੀ ਕੰਟਰੀ ਦੇ ਵਿੱਚ, ਤਾਂ ਆਪਾਂ ਆਪਦਾ ਸਟੱਡੀ ਵੀਜ਼ਾ ਅਪਲਾਈ ਕਰ ਸਕਦੇ ਹਾਂ। ਤਾਂ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ U S A, U K, Canada, Australia, ਇਹਨਾਂ ਸਾਰੀਆਂ ਕੰਟਰੀਆਂ ਦਾ ਆਪਾਂ ਸਟੈਪ ਬਾय ਸਟੈਪ ਡਿਸਕਸ ਕਰਾਂਗੇ ਕਿ ਕਿਵੇਂ ਸਟੱਡੀ ਵੀਜ਼ਾ ਅਪਲਾਈ ਕਰਨਾ, ਕਿਵੇਂ ਵਿਜ਼ਟਰ ਵੀਜ਼ਾ ਅਪਲਾਈ ਕਰਨਾ। ਜੇ ਸਟੱਡੀ ਵੀਜ਼ਾ ਅਪਲਾਈ ਕਰਨਾ ਤਾਂ ਆਫਰ ਲੈਟਰ ਸਭ ਤੋਂ ਪਹਿਲਾ ਕੰਮ ਹੁੰਦਾ, ਆਫਰ ਲੈਟਰ। ਆਪਾਂ ਆਫਰ ਲੈਟਰ ਕਿਵੇਂ ਅਪਲਾਈ ਕਰਨੀ ਆ, ਇਹਦੇ ਉੱਪਰ ਵੀ ਆਪਾਂ ਪ੍ਰੋਪਰ ਬਕਾਇਦਾ ਵੀਡੀਓ ਤੁਹਾਨੂੰ ਬਣਾ ਕੇ ਇਸ ਚੈਨਲ ਦੇ ਉੱਪਰ ਸ਼ੇਅਰ ਕਰਾਂਗੇ। ਆਫਰ ਲੈਟਰ ਕਿਵੇਂ ਅਪਲਾਈ ਕਰਨੀ ਹੈ, ਫੀਸ ਕਿਵੇਂ ਭਰਨੀ ਆ, ਜੀ ਆਈ ਸੀ ਕਿਵੇਂ ਭਰਨੀ ਆ, ਤੁਹਾਡਾ ਮੈਡੀਕਲ ਕਿਵੇਂ ਬੁੱਕ ਹੋ ਸਕਦਾ, ਠੀਕ ਹੈ। ਐਮਬੈਸੀ ਦੇ ਵਿੱਚ ਤੁਸੀਂ ਆਪਣੀ File ਆਪ ਕਿਵੇਂ ਲਾ ਸਕਦੇ ਹੋ, ਲੌਜਮੈਂਟ, ਆਪਣੀ File ਲੌਜ ਕਿਵੇਂ ਕਰ ਸਕਦੇ ਹੋ ਐਮਬੈਸੀ ਦੇ ਵਿੱਚ, ਕਿ ਤੁਹਾਨੂੰ ਕਿਸੇ ਏਜੰਟ ਤੋਂ ਕਾਲ ਕਰਨ ਦੀ ਲੋੜ ਨਾ ਪਵੇ, ਉਹਨੂੰ ਪੈਸੇ ਦੇਣ ਦੀ ਲੋੜ ਨਾ ਪਵੇ, ਪੰਜ ਹਜ਼ਾਰ, ਦਸ ਹਜ਼ਾਰ, ਪੰਜਾਹ ਹਜ਼ਾਰ, ਲੱਖ ਰੁਪਏ ਕਿਸੇ ਨੂੰ ਦੇਣ ਦੀ ਲੋੜ ਨਹੀਂ ਹੈਗੀ ਸਿਰਫ ਆਪਣੀ File ਲਵਾਉਣ ਵਾਸਤੇ। ਤੁਸੀਂ ਆਪਣੀ File ਆਪ ਲਾ ਸਕਦੇ ਹੋ ਘਰ ਬੈਠੇ ਬੈਠੇ। ਤਾਂ ਆਪਾਂ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ, ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਪਾਰਟ ਇੱਕ, ਪਾਰਟ ਦੋ, ਪਾਰਟ ਤਿੰਨ ਦੇ ਵਿੱਚ ਡਿਸਕਸ ਕਰਾਂਗੇ ਇਸੇ ਚੈਨਲ ਦੇ ਉੱਪਰ। ਤਾਂ ਤੁਹਾਨੂੰ ਕੀ ਲੋੜ ਹੈ? ਜਿਹੜੀ ਮੇਨ ਚੀਜ਼ ਹੈਗੀ ਹੈ, ਤੁਹਾਨੂੰ ਸਿਰਫ ਸਬਸਕ੍ਰਾਈਬ ਕਰਨ ਦੀ ਲੋੜ ਹੈ ਕਿ ਅਸੀਂ U L O EDUCATION ਨੂੰ ਸਬਸਕ੍ਰਾਈਬ ਕਰਕੇ ਰੱਖੀਏ, ਸੋ that ਕਿ ਜਦੋਂ ਵੀ ਮੇਰੀ ਵੀਡੀਓ ਆਵੇ ਤੁਹਾਨੂੰ ਉਹ ਵੀਡੀਓ ਮਿਲ ਜਾਵੇ, ਤੁਸੀਂ ਦੇਖ ਕੇ ਉਹਨੂੰ ਸਿੱਖ ਸਕੋ ਕਿ ਆਪਾਂ ਕਿਵੇਂ ਅਪਲਾਈ ਕਰ ਸਕਦੇ ਹਾਂ ਸਟੈਪ ਬਾय ਸਟੈਪ, ਠੀਕ ਹੈ। ਤੇ ਜਦੋਂ ਆਪਾਂ ਐਮਬੈਸੀ ਦੇ ਵਿੱਚ File ਲਾਉਣੀ ਹੈ, ਚਾਹੇ ਉਹ ਸਟੱਡੀ ਵੀਜ਼ਾ ਵਾ ਚਾਹੇ ਉਹ ਵਿਜ਼ਟਰ ਵੀਜ਼ਾ ਵਾ, ਐਮਬੈਸੀ ਦੇ ਵਿੱਚ ਜਦੋਂ File ਲਾਉਣੀ ਹੈ ਸਟੱਡੀ ਜਾਂ ਵਿਜ਼ਟਰ, ਕਿਹੜੀਆਂ ਕਿਹੜੀਆਂ ਚੀਜ਼ਾਂ ਹੁੰਦੀਆਂ ਨੇ, ਫਾਰਮਸ ਕਿਵੇਂ ਭਰੇ ਜਾਣੇ ਆ, ਜਿਹੜੇ ਫਾਰਮ ਭਰਨੇ ਆਪਾਂ, ਫਾਰਮ ਕਿਵੇਂ ਭਰੇ ਜਾਣੇ ਆ, ਆਪਾਂ ਆਪਣੀ ਐਸਓਪੀ ਕਿਵੇਂ ਲਿਖ ਸਕਦੇ ਆ ਜੇ ਸਟੱਡੀ ਵੀਜ਼ਾ ਤਾਂ, ਜੇ ਵਿਜ਼ਟਰ ਵੀਜ਼ਾ ਹੈਗਾ ਤਾਂ ਉਹਦੇ ਵਿੱਚ ਆਪਾਂ ਆਪਦੀ ਕਵਰ ਲੈਟਰ ਕਿਵੇਂ ਲਿਖ ਸਕਦੇ ਹਾਂ, ਐਸਓਪੀ ਕਿਵੇਂ ਲਿਖ ਸਕਦੇ ਹਾਂ, ਕਵਰ ਲੈਟਰ ਕਿਵੇਂ ਲਿਖ ਸਕਦੇ ਹਾਂ, ਫਾਰਮਸ ਕਿਵੇਂ ਭਰ ਸਕਦੇ ਹਾਂ, ਕੱਲੀ ਕੱਲੀ ਚੀਜ਼ ਤੁਹਾਨੂੰ ਮੈਂ ਪ੍ਰੋਪਰ ਡਿਟੇਲ ਦੇ ਵਿੱਚ ਸਮਝਾਉਣੀ ਹੈ ਆਉਣ ਵਾਲੀ ਵੀਡੀਓ ਦੇ ਵਿੱਚ। ਅੱਜ ਆਪਾਂ ਸਿਰਫ ਗੱਲਬਾਤ ਕਰਨੀ ਹੈ ਕਿ ਆਪਣੇ ਟੌਪਿਕਸ ਕਿਹੜੇ-ਕਿਹੜੇ ਹੋਣਗੇ ਜਦੋਂ ਵੀ ਆਪਾਂ ਅਪਲਾਈ ਕਰਨਾ ਹੈ ਵਿਜ਼ਟਰ ਵੀਜ਼ਾ, ਸਟੱਡੀ ਵੀਜ਼ਾ, ਤਾਂ ਆਪਣੇ ਟੌਪਿਕਸ ਕਿਹੜੇ-ਕਿਹੜੇ ਹੋਣਗੇ, ਆਪਾਂ ਉਹਦੇ ਉੱਪਰ ਅੱਜ ਗੱਲਬਾਤ ਕਰ ਰਹੇ ਹਾਂ। ਫਾਰਮਸ ਕਿਵੇਂ ਭਰ ਸਕਦੇ ਹਾਂ, ਐਸਓਪੀ ਕਿਵੇਂ ਲਿਖ ਸਕਦੇ ਹਾਂ, ਕਵਰ ਲੈਟਰ ਕਿਵੇਂ ਲਿਖ ਸਕਦੇ ਹਾਂ, ਆਪਣੀ ਜੀਸੀਕੀ ਅਕਾਊਂਟ ਸਭ ਤੋਂ ਇੰਪੋਰਟੈਂਟ ਚੀਜ਼ ਜਿੱਥੋਂ ਫਾਈਲ ਲੱਗਦੀ ਹੈ ਕੈਨੇਡਾ ਦੀ, ਚਾਹੇ ਸਟੱਡੀ ਵੀਜ਼ਾ ਚਾਹੇ ਵਿਜ਼ਟਰ ਵੀਜ਼ਾ, ਜੀਸੀਕੀ ਅਕਾਊਂਟ ਕਿਵੇਂ ਕ੍ਰੀਏਟ ਕਰ ਸਕਦੇ ਹਾਂ। ਇਹ ਬਹੁਤ ਸਿੰਪਲ ਪ੍ਰੋਸੈਸ ਹੁੰਦਾ, ਜਿਵੇਂ ਆਪਾਂ ਫੇਸਬੁੱਕ ਤੇ ਅਕਾਊਂਟ ਕ੍ਰੀਏਟ ਕਰਦੇ ਨਾ, ਆਪਦਾ ਯੂਜ਼ਰ ਨੇਮ ਪ੍ਰੋਪਰ, ਉਹਦਾ ਪਾਸਵਰਡ ਰੱਖਦੇ ਹਾਂ, ਸੇਮ ਹੀ ਇੱਥੇ ਹੁੰਦਾ। ਆਪਾਂ ਜੀਸੀਕੀ ਅਕਾਊਂਟ ਕ੍ਰੀਏਟ ਕਰਨਾ ਜਿੱਥੋਂ ਕਿਸੇ ਬੱਚੇ ਦੀ ਫਾਈਲ ਐਮਬੈਸੀ ਦੇ ਵਿੱਚ ਰਿਪਰੈਜ਼ੈਂਟ ਹੁੰਦੀ ਹੈ ਬੱਚੇ ਵੱਲੋਂ। ਹਾਂਜੀ, ਤਾਂ ਆਪਾਂ ਇਹਦੇ ਵਿੱਚ ਡਿਸਕਸ ਕਰਨਾ ਹੈ ਕਿ ਫਾਰਮਸ ਕਿਵੇਂ ਭਰੇ ਜਾਣੇ ਆ, ਐਸਓਪੀ ਕਿਵੇਂ ਆਪਾਂ ਲਿਖ ਸਕਦੇ ਹਾਂ ਆਪਦੀ, ਆਪਦਾ ਕਵਰ ਲੈਟਰ ਕਿਵੇਂ ਲਿਖ ਸਕਦੇ ਹਾਂ, ਜੀਸੀਕੀ ਅਕਾਊਂਟ ਕਿਵੇਂ ਕ੍ਰੀਏਟ ਕਰਨਾ ਪ੍ਰੋਪਰ, ਤਾਂ ਹਰ ਇੱਕ ਚੀਜ਼ ਸਟੈਪ ਬਾय ਸਟੈਪ ਆਪਾਂ ਮਤਲਬ ਕਿਵੇਂ ਕੰਟੀਨਿਊ ਕਰ ਸਕਦੇ ਹਾਂ ਅੱਗੇ ਜਦੋਂ ਆਪਾਂ ਫਾਈਲ ਲਾਉਣੀ ਹੈ। ਪ੍ਰੋਸੈਸ ਹੈਗਾ ਬੇਸਿਕ ਤੋਂ ਲੈ ਕੇ ਐਂਡ ਤੱਕ, ਮਤਲਬ A ਤੋਂ ਲੈ ਕੇ Z ਤੱਕ ਜੋ ਵੀ ਪ੍ਰੋਸੈਸ ਹੋਊਗਾ ਉਹਦਾ, ਚਾਹੇ ਉਹ ਕੁਝ ਵੀ ਹੈ, ਚਾਹੇ ਉਹ ਫਾਰਮਸ ਹੈ, ਚਾਹੇ ਉਹ ਜੀਸੀਕੀ ਅਕਾਊਂਟ ਕ੍ਰੀਏਟ ਕਰਨਾ, ਚਾਹੇ ਉਹ ਫੀਸ ਕੱਟਣੀ ਹੈ, ਚਾਹੇ ਉਹ ਐਸਓਪੀ ਲਿਖਣੀ ਹੈ, ਚਾਹੇ ਉਹ ਕਵਰ ਲੈਟਰ ਹੈ, ਚਾਹੇ ਉਹ ਜੇ ਵਿਜ਼ਟਰ ਵੀਜ਼ਾ ਦੀ ਗੱਲ ਕਰ ਰਹੇ ਹਾਂ ਤਾਂ ਆਪਾਂ ਉਹਦੇ ਵਿੱਚ ਪ੍ਰੋਪਰ ਡਿਟੇਲ ਦੇ ਵਿੱਚ ਜੀਸੀਕੀ ਦੇ ਕੁਐਸਚਨ ਦੇ ਆਨਸਰ ਕਰਨੇ ਆ ਕਿ ਤੁਸੀਂ ਕਿੰਨਾ ਟਾਈਮ ਸਟੇ ਕਰਨਾ, ਕਿੰਨਾ ਟਾਈਮ ਨਹੀਂ ਸਟੇ ਕਰਨਾ, ਕਿੱਥੇ ਤੁਸੀਂ ਜਾ ਰਹੇ ਹੋ, ਕੌਣ ਸਪਾਂਸਰ ਕਰ ਰਿਹਾ, ਹਰ ਇੱਕ ਚੀਜ਼ ਈਚ ਐਂਡ ਐਵਰੀਥਿੰਗ ਆਪਾਂ ਡਿਸਕਸ ਕਰਨੀ ਹੈ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ। ਜੇ ਆਪਾਂ ਗੱਲ ਕਰੀਏ ਆਸਟ੍ਰੇਲੀਆ ਦੀ, ਤਾਂ ਆਸਟ੍ਰੇਲੀਆ ਦੇ ਵਿੱਚ ਹੈਗਾ ਜਿਵੇਂ ਵਿਜ਼ਟਰ ਵੀਜ਼ਾ ਦੀ ਗੱਲ ਕਰਦੇ ਹਾਂ ਆਪਾਂ, ਰਾਈਟ? ਜੇ ਕਿਸੇ ਨੇ ਵਿਜ਼ਟਰ ਵੀਜ਼ਾ ਅਪਲਾਈ ਕਰਨਾ, ਕਿਸੇ ਦਾ ਭੈਣ ਭਾਈ ਗਿਆ ਹੋਇਆ ਬਾਹਰ, ਤਾਂ ਉਹਨੇ ਉੱਥੋਂ ਸਪਾਂਸਰ ਲੈ ਕੇ ਆਪਣਾ ਵਿਜ਼ਟਰ ਵੀਜ਼ਾ ਆਪ ਅਪਲਾਈ ਕਰਨਾ, ਤਾਂ ਉਹਦੇ ਵਾਸਤੇ ਵੀ ਪ੍ਰੋਪਰ ਆਪਾਂ ਗਾਈਡ ਕਰਾਂਗੇ ਕਿ ਜਿਹੜਾ ਇਮੀ ਅਕਾਊਂਟ ਹੁੰਦਾ, ਜਿਹੜਾ ਇਮੀ ਅਕਾਊਂਟ ਹੁੰਦਾ ਉਹ ਤੋਂ ਤੁਸੀਂ ਆਪਣੀ ਫਾਈਲ ਕਿਵੇਂ ਲਾ ਸਕਦੇ ਹੋ ਆਪ, ਆਪ ਆਪਣਾ ਵਿਜ਼ਟਰ ਵੀਜ਼ਾ ਉੱਥੋਂ ਕਿਵੇਂ ਅਪਲਾਈ ਕਰ ਸਕਦੇ ਹੋ, ਸਟੱਡੀ ਵੀਜ਼ਾ ਉੱਥੋਂ ਕਿਵੇਂ ਅਪਲਾਈ ਕਰ ਸਕਦੇ ਹੋ, ਜਾਂ ਕੋਈ ਡਿਪੈਂਡੈਂਟ ਹੈਗਾ, ਜੇ ਡਿਪੈਂਡੈਂਟ ਹੈਗਾ ਉਹਨੇ ਆਪਣਾ ਡਿਪੈਂਡੈਂਟ ਵੀਜ਼ਾ ਕਿਵੇਂ ਅਪਲਾਈ ਕਰਨਾ। ਤਾਂ ਇਹ ਸਾਰੀਆਂ ਚੀਜ਼ਾਂ ਮਤਲਬ ਤੁਹਾਨੂੰ ਅਸੀਂ ਆਉਣ ਵਾਲੀ ਵੀਡੀਓ ਦੇ ਵਿੱਚ ਸਮਝਾਵਾਂਗੇ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋਗੇ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਕਿ ਅਸੀਂ ਕਿਵੇਂ ਆਪਦੀ ਫਾਈਲ ਆਪ ਲਾ ਸਕਦੇ ਘਰ ਬੈਠੇ। ਸਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈਗੀ, ਸਿਰਫ ਅਸੀਂ ਘਰੇ ਬੈਠੇ ਬੈਠੇ ਆਪਣੀ ਫਾਈਲ ਆਪ ਲਾਉਣੀ ਹੈ, ਚਾਹੇ ਆਪਦੇ ਫੋਨ ਤੋਂ ਲਾ ਲਓ, ਚਾਹੇ ਆਪਦੇ ਲੈਪਟਾਪ ਤੋਂ ਲਾ ਲਓ, ਚਾਹੇ ਆਪਣੇ ਕੰਪਿਊਟਰ ਤੋਂ ਲਾ ਲਓ। ਬਸ ਲੋੜ ਕੀ ਹੈ ਕਿ ਇੱਕ ਚੰਗੇ ਇੰਟਰਨੈਟ ਦੀ ਤੇ ਪਲੱਸ ਤੁਹਾਨੂੰ ਪਤਾ ਹੋਵੇ ਕਿ ਗਾਈਡ ਮਤਲਬ ਗਾਈਡੈਂਸ ਕੀ ਹੈਗੀ ਹੈ, ਕਿੱਦਾਂ ਸਾਰਾ ਪਲਾਨ ਆਊਟ ਹੈਗਾ, ਕਿੱਦਾਂ ਆਪਾਂ ਸਟੈਪ ਬਾय ਸਟੈਪ ਅਪਲਾਈ ਕਰ ਸਕਦੇ ਹਾਂ। ਉਹ ਤਾਂ ਹੀ ਪੋਸੀਬਲ ਹੈ ਜੇ ਤੁਸੀਂ ਸਾਡੀਆਂ ਸਾਰੀਆਂ ਵੀਡੀਓਜ਼ ਦੇਖੋਗੇ, ਸਾਡੇ ਨਾਲ ਜੁੜੇ ਰਹੋਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਮੈਂ ਬਾਰ-ਬਾਰ ਕਹਿ ਰਿਹਾ ਕਿ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਸਾਰੀਆਂ ਦੀਆਂ ਸਾਰੀਆਂ ਵੀਡੀਓਜ਼ ਇਸੇ ਚੈਨਲ ਦੇ ਉੱਪਰ ਮਿਲਣਗੀਆਂ। ਬਸ ਥੋੜਾ ਜਿਹਾ ਸਮਾਂ ਦੇਣਾ ਪਊਗਾ ਸਾਨੂੰ। ਤੁਹਾਡੀ ਕੋਈ ਵੀ ਇਨਕੁਆਇਰੀ ਹੈ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ ਕਿ ਸਰ, ਅਸੀਂ ਇਸ ਵਿਸ਼ੇ ਉੱਪਰ, ਇਸ ਸਬਜੈਕਟ ਦੇ ਉੱਪਰ ਵੀਡੀਓ ਚਾਹੁੰਦੇ ਹਾਂ। ਸਟੱਡੀ ਵੀਜ਼ਾ ਦੇ ਆਹ ਚੀਜ਼ ਨਹੀਂ ਸਾਨੂੰ ਪਤਾ ਲੱਗ ਰਹੀ ਸੀ ਕਿਵੇਂ ਅਪਲਾਈ ਕਰਨਾ, ਵਿਜ਼ਟਰ ਵੀਜ਼ਾ ਹੈਗਾ, ਸਾਨੂੰ ਆਹ ਨਹੀਂ ਪਤਾ ਲੱਗ ਰਿਹਾ ਫਾਰਮ ਕਿਵੇਂ ਭਰਨਾ, ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਡਾਕੂਮੈਂਟਸ ਕਿਵੇਂ ਅਪਲੋਡ ਹੋਣੇ ਆ, ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਜੀਸੀਕੇ ਅਕਾਊਂਟ ਕਿਵੇਂ ਕ੍ਰੀਏਟ ਕਰਨਾ, ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਆਸਟ੍ਰੇਲੀਆ ਦਾ ਸਟੱਡੀ ਵੀਜ਼ਾ ਅਪਲਾਈ ਕਰਨਾ ਬਟ ਇਵੇਂ ਅਕਾਊਂਟ ਕਿਵੇਂ ਕ੍ਰੀਏਟ ਕਰਨਾ। ਤਾਂ ਹਰ ਇੱਕ ਚੀਜ਼, ਅਕਾਊਂਟ ਕਿਵੇਂ ਕ੍ਰੀਏਟ ਕਰਨਾ, ਅਕਾਊਂਟ ਦਾ ਜਿਹੜਾ ਆਨਲਾਈਨ ਫਾਰਮ ਹੁੰਦਾ ਉਹ ਆਪਾਂ ਕਿਵੇਂ ਭਰਨਾ, ਉਹਦੇ ਵਿੱਚ ਡਾਕੂਮੈਂਟਸ ਕਿਵੇਂ ਅਪਲੋਡ ਕਰਨੇ ਆ, ਕੋਈ ਚੀਜ਼ ਆਪਾਂ ਨੂੰ ਨਹੀਂ ਸਮਝ ਲੱਗ ਰਹੀ ਤਾਂ ਉਹਨੂੰ ਆਪਾਂ ਕਿਵੇਂ ਐਕਸਪਲੇਨ ਕਰਨਾ, ਹਰ ਇੱਕ ਚੀਜ਼ ਨੂੰ, ਹਰ ਇੱਕ ਚੀਜ਼ ਤੁਹਾਨੂੰ ਇਸੇ ਚੈਨਲ ਦੇ ਉੱਪਰ ਮਿਲੂਗੀ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋਗੇ ਤਾਂ ਤੁਹਾਨੂੰ ਬਹੁਤ ਜਲਦ ਇਹ ਵੀਡੀਓਜ਼ ਆਉਣ ਵਾਲੇ ਸਮੇਂ ਦੇ ਵਿੱਚ ਮਿਲਦੀਆਂ ਰਹਿਣਗੀਆਂ। ਆਪਾਂ ਜਲਦ ਹੀ ਅਗਲੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਕਿ ਕੈਨੇਡਾ ਦਾ ਸਟੱਡੀ ਵੀਜ਼ਾ ਦਾ ਪਾਰਟ ਵਨ ਦੇ ਵਿੱਚ ਆਪਾਂ ਕਿਵੇਂ ਅਪਲਾਈ ਕਰ ਸਕਦੇ ਹਾਂ, ਸਟੱਡੀ ਵੀਜ਼ਾ ਕੈਨੇਡਾ ਦਾ ਕਿਵੇਂ ਅਪਲਾਈ ਕਰ ਸਕਦੇ ਹਾਂ। ਤਾਂ ਪਾਰਟ ਵਨ ਪਹਿਲੀ ਵੀਡੀਓ ਆਊਗੀ ਮੇਰੀ ਅੱਜ ਕੱਲ ਦੇ ਵਿੱਚ ਵਿੱਚ ਇਹ ਵੀਡੀਓ ਆ ਜਾਊਗੀ। ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਸੋ that ਕਿ ਜਦੋਂ ਵੀ ਵੀਡੀਓ ਆਵੇ, ਚਾਹੇ ਕਿਸੇ ਦੀ ਫਾਈਲ ਲੱਗੀ ਹੋਈ ਹੈ, ਚਾਹੇ ਕਿਸੇ ਨੇ ਫਾਈਲ ਲਾਉਣੀ ਹੈ, ਠੀਕ ਹੈ, ਚਾਹੇ ਕਿਸੇ ਨੇ ਫਾਈਲ ਨਹੀਂ ਲਾਉਣੀ, ਤਾਂ ਹਰ ਇੱਕ ਬੰਦੇ ਵਾਸਤੇ ਉਹ ਵੀਡੀਓ ਕੰਮ ਦੀ ਹੈ, ਤਾਂ ਕਿ ਨੌਲੇਜ ਤਾਂ ਆਪਾਂ ਨੂੰ ਹੋਣੀ ਚਾਹੀਦੀ ਹੈ। ਜੇ ਕਿਸੇ ਦੀ ਫਾਈਲ ਲੱਗੀ ਹੋਈ ਤਾਂ ਉਹ ਵੀ ਦੇਖ ਸਕਦਾ ਮੇਰੀ ਫਾਈਲ ਕਿਵੇਂ ਲਾਈ ਹੈ ਮੇਰੇ ਏਜੰਟ ਨੇ। ਜੇ ਕਿਸੇ ਨੇ ਫਾਈਲ ਲਾਉਣੀ ਹੈ ਤਾਂ ਉਹ ਵੀ ਦੇਖ ਸਕਦਾ ਮੈਂ ਆਪਣੀ ਫਾਈਲ ਕਿਵੇਂ ਲਾ ਸਕਦਾ। ਜੇ ਕਿਸੇ ਨੇ ਫਾਈਲ ਨਹੀਂ ਲਾਉਣੀ ਹੈਗੀ ਤਾਂ ਉਹ ਆਪਦੇ ਕਿਸੇ ਭੈਣ ਭਾਈ ਨੂੰ ਸ਼ੇਅਰ ਕਰ ਸਕਦਾ, ਕਿਉਂਕਿ ਸਮਾਂ ਇਹੋ ਜਿਹਾ ਚੱਲ ਰਿਹਾ ਅੱਜ, ਹਰ ਹਰ ਕੋਈ ਚਾਹੁੰਦਾ ਕਿ ਅਸੀਂ ਬਾਹਰ ਜਾਈਏ, ਤਾਂ ਕਿਸੇ ਨਾ ਕਿਸੇ ਨੇ ਬਾਹਰ ਜਾਣਾ ਹੁੰਦਾ, ਤਾਂ ਕਿਸੇ ਨਾ ਕਿਸੇ ਦੀ ਵੀਡੀਓ ਇਹ ਕੰਮ ਆ ਹੀ ਜਾਣੀ ਹੈ। ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਕਰਕੇ ਰੱਖੋ। ਮੈਂ ਨਿਸ਼ਾਨ ਸਿੰਘ ਤੇ ਇਸੇ ਚੈਨਲ ਦੇ ਉੱਪਰ ਵੀਡੀਓਜ਼ ਲੈ ਕੇ ਆਉਂਦਾ ਰਹੂੰਗਾ। ਬਹੁਤ ਬਹੁਤ ਧੰਨਵਾਦ।